ਸੋਸ਼ਲ ਮੀਡੀਆ ਖੁਦ ਵਿੱਚ ਖਰਾਬ ਨਹੀਂ, ਪਰ ਇਸ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ, ਇਹ ਅਸਲ ਮਾਮਲਾ ਹੈ। ਜੇ ਅਸੀਂ ਸੋਚ ਸਮਝ ਕੇ ਇਸ ਦੀ ਵਰਤੋਂ ਕਰੀਏ, ਤਾਂ ਇਹ ਸਿਖਲਾਈ, ਸੰਚਾਰ ਤੇ ਚੰਗਾ ਸੰਦੇਸ਼ ਫੈਲਾਉਣ ਦਾ ਵਧੀਆ ਢੰਗ ਬਣ ਸਕਦੀ ਹੈ। ਸਮੇਂ ਸਿਰ ਪ੍ਰਗਟ ਹੁੰਦੇ ਸੂਰਮੇ ਕਦੇ ਵੀ ਮਰਦੇ ਨਾ, ਇਸ ਧੀ ਨੇ ਬਹੁਤ ਹੀ ਸੋਹਣਾ ਗੀਤ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਵਿੱਚ ਗਾਇਆ ਹੈ। ਸ਼ੇਅਰ ਜ਼ਰੂਰ ਕਰ ਦਿਓ।
ਹੋ ਗਿਆ ਸੀ ਸਮਾਂ ਬਥੇਰਾ ਤੈਨੂੰ ਸਮਝਾਉਂਦਿਆਂ ਨੂੰ, ਸਾਨੂੰ ਕਮਜ਼ੋਰ ਸਮਝ ਲਿਆ ਬਹੁਤਾ ਹੀ ਨਿਉਂਦਿਆਂ ਨੂੰ, ਸਾਨੂੰ ਕਮਜ਼ੋਰ ਸਮਝ ਲਿਆ ਬਹੁਤਾ ਹੀ ਨਿਉਂਦਿਆਂ ਨੂੰ। ਪਾਇਆ ਜੋ ਗੰਦ ਪੰਜਾਬ 'ਚ ਮਰਦ ਕਦੇ ਜਰਦੇ ਨਾ, ਸਮੇਂ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ, ਸਮੇਂ ਸਿਰ ਪ੍ਰਗਟ ਹੁੰਦੇ। ਸੰਤਾਂ ਜੋ ਲਹਿਰ ਚਲਾਈ ਕਦੇ ਵੀ ਰੁਕਦੀ ਨਾ, ਸਿਰ ਬੇਸ਼ੱਕ ਲੈ ਜੇ ਸਿੰਘਾਂ ਦਾ ਗਰਦਨ ਇਹ ਝੁਕਦੀ ਨਾ, ਸਿਰ ਬੇਸ਼ੱਕ ਲੈ ਜੇ ਸਿੰਘਾਂ ਦਾ ਗਰਦਨ ਇਹ ਝੁਕਦੀ ਨਾ। ਕਰਦੇ ਆ ਮਾਣ ਪ੍ਰਾਪਤ ਗਲਤੀ ਜੋ ਕਰਦੇ ਨਾ, ਸਮੇਂ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ, ਸਮੇਂ ਸਿਰ ਪ੍ਰਗਟ ਹੁੰਦੇ। ਅਰਜ਼ ਮੰਨ ਲੈਂਦੀ ਕੁੜੀਏ ਆਪਣੇ ਭਰਾਵਾਂ ਦੀ, ਚਿਖਾ ਵਿੱਚ ਕਦੇ ਨਾ ਮੱਚਦੀ ਜ਼ਿੰਦਗੀ ਏ ਚਾਵਾਂ ਦੀ। ਅੰਮ੍ਰਿਤ ਜੋ ਛਕਣ ਖੰਡੇ ਦਾ ਮਹਿਰੋਂ ਉਹ ਡਰਦੇ ਨਾ, ਅੰਮ੍ਰਿਤ ਜੋ ਛਕਣ ਖੰਡੇ ਦਾ ਮਹਿਰੋਂ ਉਹ ਡਰਦੇ ਨਾ। ਸਮੇਂ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ, ਸਮੇਂ ਸਿਰ ਪ੍ਰਗਟ ਹੁੰਦੇ। ਕੰਨਾਂ ਨੂੰ ਹੱਥ ਲਵਾਤੇ ਸਿੰਘਾਂ ਕਈ ਹੋਰਾਂ ਨੂੰ, ਲੁਕਦਿਆਂ ਨੂੰ ਥਾਂ ਨੀ ਲੱਭਦਾ ਜਿਸਮਾਂ ਦਿਆਂ ਚੋਰਾਂ ਨੂੰ, ਲੁਕਦਿਆਂ ਨੂੰ ਥਾਂ ਨੀ ਲੱਭਦਾ ਜਿਸਮਾਂ ਦਿਆਂ ਚੋਰਾਂ ਨੂੰ। ਕਰਦੇ ਜੇ ਕਿਰਤ ਦਲੇਰਾ ਦੋਜ਼ਖ ਅੱਜ ਭਰਦੇ ਨਾ, ਸਮੇਂ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ, ਸਮੇਂ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ, ਸਮੇਂ ਸਿਰ ਪ੍ਰਗਟ ਹੁੰਦੇ।